ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਾਂ ਜੀ ਜਿਹੜੀਆਂ ਡੱਕਿਆਂ ਤੇ ਜੀ ਇਸ ਤਰ੍ਹਾਂ ਆਹ ਡੱਕਿਆਂ ਦੇ ਨਾਲ ਜੀ ਬੁਣਨ ਵਾਲੀਆਂ ਜਿਹੜੀਆਂ ਆਪਾਂ ਲੈਸਾਂ ਦੀ ਜੀ ਵੀਡੀਓ ਪਾਉਂਦੇ ਹੁੰਦੇ ਹਾਂ, ਉਹ ਜੀ ਆਪਾਂ ਪੱਛਮ ਦੇ ਉੱਤੇ ਬੁਣ ਕੇ ਪਾਉਂਦੇ ਹੁੰਦੇ ਹਾਂ, ਕਿਉਂਕਿ ਪੱਛਮ ਦੇ ਵਿੱਚ ਆਪਾਂ ਨੂੰ ਜੀ ਲੈਸ ਜਦੋਂ ਆਪਾਂ ਕੋਈ ਵੀ ਸਿੱਖਣੀ ਹੁੰਦੀ ਹੈ, ਆਪਾਂ ਨੂੰ ਉਹਦੇ ਨਾਲ ਜੀ ਆਸਾਨੀ ਰਹਿੰਦੀ ਹੈ। ਜਦੋਂ ਜੀ ਆਪਾਂ ਲੈਸ ਸਿੱਖ ਜਾਂਦੇ ਹਾਂ, ਫਿਰ ਆਪਾਂ ਸਿਲਕੀ ਧਾਗੇ ਦੇ ਉੱਤੇ ਬਣਾ ਸਕਦੇ ਹਾਂ। ਇਹ ਜੀ ਆਪਣੀ ਇੱਕ ਲੈਸ ਬਣਾਈ ਹੈ। ਹਾਂਜੀ, ਇਹ ਵੀ ਆਪਾਂ ਨੇ ਜੀ ਸਿਲਕੀ ਧਾਗੇ ਦੇ ਨਾਲ ਬਣਾਈ ਹੈ। ਲੈਸ ਬੁਣੀ ਬਹੁਤ ਸੋਹਣੀ ਲੱਗਦੀ ਹੈ ਜੀ। ਇਹ ਜੀ ਆਪਾਂ ਬੁਣ ਰਹੇ ਹਾਂ ਤੇ ਇੱਕ ਜੀ ਆਪਾਂ ਨੇ ਆ ਯੈਲੋ ਕਲਰ ਦੀ ਆਪਾਂ ਬੁਣ ਰਹੇ ਹਾਂ। ਹਾਂਜੀ, ਦੇਖੋ ਜੀ ਲੈਸ ਬੁਣੀ ਕਿੰਨੀ ਸੋਹਣੀ ਲੱਗਦੀ ਹੈ, ਬਹੁਤ ਪਿਆਰੀ ਲੱਗਦੀ ਹੈ ਬੁਣੀ ਹੋਈ। ਇਹ ਜੀ ਜਿਹੜਾ ਸਿਲਕੀ ਧਾਗਾ ਹੁੰਦਾ ਜੀ, ਥੋੜ੍ਹਾ ਜਿਹਾ ਬਰੀਕ ਹੁੰਦਾ। ਹਾਂਜੀ, ਆਪਾਂ ਜੀ ਉਹ ਸਾਈਡ ਤੋਂ ਕਰਕੇ ਦਿਖਾਉਂਦੇ ਹਾਂ। ਇਹ ਜੀ ਆਪਾਂ ਨੇ ਇਹਨੂੰ ਡਬਲ ਧਾਗਾ ਲਾਇਆ ਤੇ ਸਿੰਗਲ ਦੀ ਫਿਰ ਜੀ ਇਹ ਜ਼ਿਆਦਾ ਬਰੀਕ ਹੋ ਜਾਂਦਾ, ਦੇਖੋ ਜੀ ਸਾਈਡ ਤੋਂ ਦਿਸ ਰਿਹਾ। ਹਾਂਜੀ, ਆਪਾਂ ਨੇ ਜੀ ਇਹਨੂੰ ਡਬਲ ਧਾਗਾ ਲਾਇਆ ਜੀ। ਇਹ ਲੈਸ ਬੁਣੀ ਬਹੁਤ ਸੋਹਣੀ ਲੱਗਦੀ ਹੈ। ਇਹ ਆਪਾਂ ਜੀ ਚੁੰਨੀ ਦੇ ਉੱਪਰ ਵੀ ਲਾ ਸਕਦੇ ਹਾਂ। ਆਪਾਂ ਜੀ ਇਹਦੇ ਕਮੀਜ਼ ਨੂੰ ਪਾਈਪਿੰਗ ਵੀ ਲਾ ਸਕਦੇ ਹਾਂ ਤੇ ਉਹ ਪੱਲਿਆਂ ਦੇ ਉੱਪਰ ਵੀ ਲਾ ਸਕਦੇ ਹਾਂ। ਜਿਵੇਂ ਜੀ ਆਪਾਂ ਕਮੀਜ਼ ਨੂੰ ਲਾਏ ਲੈਸ ਲਾਉਂਦੇ ਹੁੰਦੇ, ਆਪਾਂ ਉਸ ਤਰ੍ਹਾਂ ਵੀ ਇਹਨੂੰ ਲਾ ਸਕਦੇ ਹਾਂ। ਲਾਈ ਹੋਈ ਬਹੁਤ ਸੋਹਣੀ ਲੱਗਦੀ ਹੈ। ਹਾਂਜੀ, ਇੱਕ ਜੀ ਆਪਣੀ ਆ ਕਰੀਮ ਕਲਰ ਦੀ ਆਪਾਂ ਬੁਣ ਰਹੇ ਹਾਂ। ਹਾਂਜੀ, ਇਹ ਵੀ ਆਪਾਂ ਨੇ ਇਹਨੂੰ ਵੀ ਜੀ ਆਪਾਂ ਨੇ ਡਬਲ ਧਾਗਾ ਲਾਇਆ। ਹਾਂਜੀ, ਲੈਸ ਦੇਖੋ ਬੁਣੀ ਕਿੰਨੀ ਸੋਹਣੀ ਲੱਗਦੀ ਹੈ, ਬਹੁਤ ਪਿਆਰੀਆਂ ਲੱਗਦੀਆਂ ਨੇ ਜੀ ਲੈਸਾਂ ਬੁਣੀਆਂ ਹੋਈਆਂ। ਇਹ ਜੀ ਆਪਾਂ ਜੀ ਛੇ ਸੱਤ ਤਰ੍ਹਾਂ ਦੀ ਵੀਡੀਓ ਪਾਈ ਆ ਲੈਸਾਂ ਦੀ, ਸਾਰੀਆਂ ਦਾ ਜੀ ਅਲੱਗ-ਅਲੱਗ ਡਿਜ਼ਾਈਨ ਆ। ਆਹ ਜਿਹੜੀਆਂ ਪੀਲੀ ਤੇ ਆ ਕਰੀਮ ਵਾਲੀ ਆ ਜੀ, ਇਹਨਾਂ ਦੋਨਾਂ ਦਾ ਸੇਮ ਇੱਕੋ ਹੀ ਡਿਜ਼ਾਈਨ ਆ। ਹਾਂਜੀ, ਆਪਾਂ ਜਿਹੜੀ ਵੀਡੀਓ ਪਾਉਂਦੇ ਹੁੰਦੇ ਆ ਜੀ, ਉਹ ਆਪਾਂ ਪੱਛਮ ਦੇ ਉੱਤੇ ਪਾਉਂਦੇ ਆ, ਵੀ ਉਹਦੇ ਵਿੱਚ ਫਿਰ ਆਪਾਂ ਨੂੰ ਆਸਾਨੀ ਦੇ ਨਾਲ ਵੀਡੀਓ ਦੇ ਵਿੱਚ ਆਪਾਂ ਦੇਖ ਸਕੀਏ, ਬਣਾ ਸਕੀਏ। ਹਾਂਜੀ, ਲੈਸ ਬੁਣੀ ਬਹੁਤ ਸੋਹਣੀ ਲੱਗਦੀ ਹੈ। ਤੁਸੀਂ ਵੀ ਜੀ ਜ਼ਰੂਰ ਲੈਸ ਬੁਣਿਓ, ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਜਿਹੜੀ ਵੀਡੀਓ ਹੈ ਜੀ ਇਹ ਕਿਵੇਂ ਲੱਗੀ। ਤੁਸੀਂ ਜਿਵੇਂ ਜੀ ਵਧੀਆ ਕਮੈਂਟ ਕਰਦੇ ਹੋ, ਸਾਨੂੰ ਵਧੀਆ ਲੱਗਦਾ ਜੀ, ਹੋਰ ਵੀਡੀਓ ਬਣਾਉਣ ਨੂੰ ਵੀ ਮਨ ਕਰਦਾ। ਹਾਂਜੀ, ਆਪਾਂ ਜੀ ਇਹਨਾਂ ਦੇ ਲੈਸਾਂ ਦੇ ਜੀ ਗੋਲੇ ਬਣਾ ਕੇ ਰੱਖ ਲੈਂਦੇ ਹੁੰਦੇ। ਵੈਸੇ ਇਹ ਉਲਝਦੀ ਨਹੀਂ ਹੈਗੀ ਜੀ, ਇਸੇ ਤਰ੍ਹਾਂ ਵਧੀਆ ਪਈ ਰਹਿੰਦੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਇਕ ਸ਼ੇਅਰ ਕਰਿਓ। ਹਾਂਜੀ, ਚੈਨਲ ਨੂੰ ਜੀ ਸਬਸਕ੍ਰਾਈਬ ਕਰੋ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।